ਮੇਰੇ ਵੱਲੋਂ ਆਪ ਸਭ ਤੁਸੀਂ ਸਤਿਗੁਰਾਂ ਦੇ ਸੱਚੇ ਆਸ਼ਿਕ, ਸੱਚੇ ਉਪਾਸ਼ਕਾਂ ਨੂੰ ਜੈ ਗੁਰਦੇਵ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਸ ਅਸ਼ਟਪਦੀ ਦਾ ਗਾਇਨ ਤੁਸੀਂ ਸਰਵਣ ਕਰ ਰਹੇ ਹੋ, ਪ੍ਰਾਪਤ ਕਰ ਰਹੇ ਸੀ, ਮਾਣ ਰਹੇ ਸੀ, ਸਰੂਰ ਲੈ ਰਹੇ ਸੀ, ਉਹ ਅਸ਼ਟਪਦੀ ਅੰਕ ਅੱਠ ਸੌ ਪੈਂਤੀ ਗੁਰੂ ਗ੍ਰੰਥ ਸਾਹਿਬ ਜੀ ਤੇ ਬਿਰਾਜਮਾਨ ਹੈ, ਸੁਭਾਇਮਾਨ ਹੈ। ਇਸ ਅਸ਼ਟਪਦੀ ਰਾਹੀਂ ਮਹੱਲਾ ਚੌਥਾ ਜੀ ਉਹਨਾਂ ਸਤਿਗੁਰਾਂ ਦਾ ਉਚੇਚਾ ਜ਼ਿਕਰ ਕਰਦੇ ਨੇ, ਵਰਣਨ ਕਰਦੇ ਨੇ ਜੋ ਨਾਨਕ ਜੀ ਤੋਂ ਪਹਿਲਾਂ ਅਤੇ ਉਹਨਾਂ ਦੇ ਸਮੇਂ ਹੋਏ। ਇਸ ਅਸ਼ਟਪਦੀ ਦੀ ਖਾਸੀਅਤ ਇਹ ਹੈ, ਕੀ ਖਾਸੀਅਤ ਹੈ? ਖਾਸੀਅਤ ਇਹ ਹੈ, ਉਹਨਾਂ ਸਤਪੁਰਸ਼ਾਂ ਦਾ ਨਾਮ ਤੁਸੀਂ ਸਰਵਣ ਕਰੋ, ਸਰਵਣ ਕਰਨ ਨਾਲ ਹੀ ਦੁੱਖਾਂ ਕਲੇਸ਼ਾਂ ਦਾ ਨਾਸ ਹੁੰਦਾ ਹੈ। ਨਾਮ ਇਉਂ ਸ਼ਾਮਲ ਹੋਏ ਨੇ, ਇਤਿਹਾਸਕ ਪੱਖੋਂ ਇਹ ਬਹੁਤ ਮਹੱਤਤਾ ਰੱਖਦੇ ਨੇ। Sadhu ਸਰਣ ਪਰੇ ਸੋ ਖੱਤਰੀ ਬ੍ਰਾਹਮਣ ਸ਼ੂਦ ਵੈਸ ਚੰਡਾਲ ਚਲਈਆ, ਨਾਮਾ Jaideo Kabir Tirlochan ਔਜਾਤ Ruvdas Chamar ਚਮਈਆ। ਜੋ ਜੋ ਮਿਲੇ Sadhu ਜਨ ਸੰਗ ਧੰਨ Dhanna, Jat Sain ਮਿਲਿਆ ਹਰਦਈਆ। ਇਸ ਦੀ ਵਿਆਖਿਆ ਕਰਨ ਤੋਂ ਪਹਿਲਾਂ, ਵਿਆਖਿਆ ਵਿੱਚ ਜਾਣ ਤੋਂ ਪਹਿਲਾਂ, ਜੋ ਸਤਿਗੁਰਾਂ ਵੱਲੋਂ ਅਟਲ ਫੈਸਲਾ ਦਿੱਤਾ ਗਿਆ ਹੈ ਕਿ ਭਗਤ ਸਤਿਗੁਰੂ ਤੋਂ ਬਗੈਰ, Sant ਸਤਿਗੁਰੂ ਤੋਂ ਬਗੈਰ ਪਰਮਾਤਮਾ, ਭਗਵਾਨ, ਈਸ਼ਵਰ, ਅੱਲਾ ਪ੍ਰਭੂ ਦੀ ਪ੍ਰਾਪਤੀ ਕਿਵੇਂ ਹੋ ਸਕਦੀ ਹੈ। ਅਸੀਂ ਇਹ ਸੱਚ ਜਾਣਿਆ ਹੈ ਤੇ ਇਸ ਸੱਚ ਨਾਲ ਸਾਹਿਬ ਨਾਨਕ ਜੀ ਮਹੱਲਾ ਪਹਿਲਾ ਜੀ ਵੀ ਇਉਂ ਹੀ ਸਹਿਮਤ ਨੇ। ਕਿਵੇਂ? ਢੂੰਡਤ ਡੋਲੇ ਅੰਧਗਤ ਔਰ ਚੀਨਤ ਨਹੀਂ Sant, ਕਹਿ ਨਾਮਾ ਕਿਉ ਪਾਈਏ ਬਿਨ ਭਗਤ ਭਗਵੰਤ। ਹਰ ਸੋ ਹੀਰਾ ਛਾਡ ਕੇ ਕਰੇ ਆਨ ਕੀ ਆਸ, ਤੈ ਨਰ ਦੋਜਕ ਜਾਏਂਗੇ ਸਤ ਪਾਖੇ Ruvdas Kabir. ਜੇ ਗਿਰੇ ਕਰੇ ਤੇ ਧਰਮ ਕਰ, ਨਹੀਂ ਤੇ ਕਰ ਬੈਰਾਗ, ਬੈਰਾਗੀ ਬੰਧਨ ਕਰੇ ਤਾ ਕੋ ਬੜੋ ਭਾਗ। ਤੇ ਨਾਨਕ ਜੀ ਮਹੱਲਾ ਪਹਿਲਾ ਇਉਂ ਹੱਕ ਵਿੱਚ ਬੋਲਦੇ ਨੇ, ਫੈਸਲੇ ਨਾਲ ਸਹਿਮਤ ਹੁੰਦੇ ਨੇ। ਜਾ ਕੀ ਭਗਤ ਹੇਤ ਮੁਖ ਨਾਮ, Sant ਭਗਤ ਕੀ ਸੰਗਤ ਰਾਮ। ਬੰਧਨ ਤੋਰੇ ਸਹਿਜ ਧਿਆਨ, ਭਗਤ ਵਛਲ ਭਗਤਾ ਹਰ ਸੰਗ, ਨਾਨਕ ਮੁਕਤ ਪਏ ਹਰ ਰੰਗ। ਨਾਨਕ ਜੀ ਨੂੰ ਹਰੀ ਦਾ ਰੰਗ ਲੱਗਾ, ਰੰਗ ਮਜੀਠ ਦਾ ਲੱਗਾ ਤੇ ਮੁਕਤ ਹੋਏ। ਕਿਵੇਂ? ਸਾਹਾ ਸੰਜੋਗ ਵਿਆਹ ਵਿਜੋਗ, ਸਚ ਸੰਤਤ ਕਹਿ ਨਾਨਕ ਜੋਗ। ਇਉਂ ਬੰਧਨ ਹੈ, ਸੋ ਬੰਧਨ ਜੁੜਿਆ, ਸੰਜੋਗ ਜੁੜਿਆ ਤੇ ਮੇਰੇ ਕਹਿੰਦੇ ਮੈਲ ਧੋਤੀ ਗਈ। ਐਸਾ ਰਾਮ ਭਗਤ ਜਨ ਹੋਈ, ਹਰ ਗੁਣ ਗਾਏ ਮਿਲੇ ਮਲ ਧੋਈ। ਮੈਨੂੰ ਇਹੋ ਜਿਹੇ ਭਗਤ ਮਿਲੇ ਜਿਨ੍ਹਾਂ ਨੇ ਮਿਲਣ ਕਾਰਨ ਮੇਰੀ ਅੰਦਰਲੀ ਮੈਲ ਧੋਤੀ ਗਈ ਹੈ। ਕਿਵੇਂ? ਸਿੱਧ ਸਦ ਕਰ ਜੋਗੀ ਜੰਗਮ ਪੀਰ ਪੁਰਸ਼ ਬਥੇਰੇ, ਜੇ ਤੈਨੂੰ ਮਿਲਾ ਤਾਂ ਕੀਰਤ ਆਖਾਂ ਤਾਂ ਮਨ ਸੇਵ ਕਰੇ। ਕਾਗਦ ਲੂਣ ਰਹੇ ਕਿਰਤ ਸੰਗੇ ਪਾਣੀ ਕਮਲ ਰਹੇ, ਐਸੇ ਭਗਤ ਮਿਲੇ ਜਨ ਨਾਨਕ ਤਿਨ ਜਮ ਕਿਆ ਕਰੇ। ਉਹਨਾਂ ਦਾ ਜਮ ਵੀ ਕੁਛ ਵੀ ਨਹੀਂ ਵਿਗਾੜ ਸਕਦਾ ਤੇ ਉਹਨਾਂ ਦੀ ਮਹਿਫਿਲ ਵਿੱਚ ਮੈਂ ਰਹਿ ਕੇ ਆਪਣੇ ਆਪ ਨੂੰ ਮਹਿਫੂਜ਼ ਸਮਝਦਾ ਤੇ ਉਹਨਾਂ ਦੇ ਦਰ ਤੇ ਮੈਂ ਭਿੱਖਿਆ ਮੰਗਦਾ। ਤੋ ਦਰਸ਼ਨ ਕੀ ਕਰੋ ਸਮਾਏ, ਮੈਂ ਦਰ ਮੰਗਤ ਭਿੱਖਿਆ ਪਾਏ। ਕੇਸਰ ਕੁਸਮ ਮਿਰਗ ਮੇਰਣਾ, ਸਰਬ ਸਰੀਰੀ ਚੜਨਾ, ਚੰਦਨ ਭਗਤਾਂ ਜੋਤ ਇਨਹੀ ਸਰਵੇ ਪਲਵਨ ਕਰਨਾ। ਜੋਤ ਭਗਤਾਂ ਦੇ ਵਿੱਚ ਹੈ ਪ੍ਰਮਾਤਮਾ ਪ੍ਰਭੂ ਦੀ, ਹੋਰ ਨਹੀਂ ਕਿਤੇ ਵੀ।
ਤੇ ਉਹੀ ਸਤਿਗੁਰੂ ਕਹਿਲਾਏ। ਚੰਦਨ ਭਗਤਾਂ ਜੋਤਿ ਨਹੀਂ ਸਰਬੇ ਪਲਮਰ ਕਰਨਾ, ਐਸਾ ਭਗਤ ਵਰਨ ਮੇ ਹੋਏ ਤੇਰੇ ਨਾਮ ਨਿਵੇ ਰਹੇ ਲਿਵ ਲਾਏ, ਨਾਨਕ ਤਿਨ ਨਰ ਭਿਖਿਆ ਪਾਏ। ਇਹ ਵਿਸ਼ੇਸ਼ ਧਿਆਨਯੋਗ ਤੁਸੀਂ ਵੀ ਵਿਚਾਰ ਕਰਨਾ, ਖੋਜ ਕਰਨਾ ਕਿ ਕਿਸ ਦਰ ਤੇ ਨਾਨਕ ਮਹੱਲਾ ਪਹਿਲਾ ਜੀ ਭਿੱਖਿਆ ਪ੍ਰਾਪਤ ਕਰਦੇ ਹਨ। ਇਹ ਤੁਸੀਂ ਵੀ ਜਾਣ ਲਵੋ ਉਹਨਾਂ ਦੀ ਅਨੋਖੀ ਗਾਥਾ, ਆਦਰਸ਼, ਲਗਨ, ਅਮਨ ਚੈਨ, ਏਕਤਾ, ਪ੍ਰੇਮ ਭਗਤੀ, ਸਿਮਰਨ ਬੰਦਗੀ ਦੇ ਪ੍ਰਤੀਕ, ਰੰਗ ਮਜੀਠ ਦੇ ਵਣਜਾਰੇ, ਇਤਿਹਾਸਕਾਰ, ਗਿਆਨ ਸੁਗਿਆਨ, ਵਿਗਿਆਨ, ਬ੍ਰਹਮ ਗਿਆਨ ਦੇ ਧਰਮ ਵਿਗਿਆਨ ਦੇ ਅਧਿਆਤਮਵਾਦੀ ਪੂਰਨ ਪੁਰਖ, ਪੂਰਨ ਪੁਰਖ ਵਿਧਾਤੇ ਅਬਿਨਾਸੀ ਪਰਮ ਪੁਰਖ ਦੇ ਪ੍ਰਤੀਕ ਧੁਰੋਂ ਧੁਰੋਂ ਸੰਬੰਧਿਤ, ਧੁਰੋਂ ਸੰਯੁਕਤ ਸਤਿਗੁਰਾਂ ਦੀ ਨੂਰੀ ਕਰਤਾਰੀ ਇਲਾਹੀ ਅੰਮ੍ਰਿਤਮਈ ਬਾਣੀ, ਧੁਰ ਕੀ ਬਾਣੀ, ਚੌਂ ਵਰਨਾਂ ਨੂੰ ਸਾਂਝਾ ਉਪਦੇਸ਼ ਕਰਨ ਹਿੱਤ ਵਤਨ ਬੇਗਮਪੁਰ ਤੋਂ ਦੇਣ ਆਏ। ਮੂਲ ਗੱਦੀ ਦੇ ਮਾਲਕ ਆਪ ਜਗਤ ਨੂੰ ਖਾਸ ਨਿਆਮਤਾਂ ਦਾ ਅਨਮੋਲ ਖਜ਼ਾਨਾ ਦੇਣ ਆਏ ਸਨ। ਆਪ ਪੂਰੇ ਸਭ ਲਈ ਪੂਰਾ ਨਿਆਂ, ਬਰਾਬਰ ਸਹੂਲਤਾਂ ਬਖਸ਼ਿਸ਼ ਕਰਦੇ ਸੌਂਪ ਰਹੇ ਹਨ। ਧੁਰ ਦਾ ਐਲਾਨ, ਅਨਮੋਲ ਪੈਗਾਮ ਸਾਨੂੰ ਅਸੱਤ ਤੋਂ ਸੱਚ ਵੱਲ ਲਿਆਉਂਦੇ ਨੇ, ਸਾਨੂੰ ਹਨੇਰੇ ਤੋਂ ਪ੍ਰਕਾਸ਼ ਵੱਲ ਲਿਆਉਂਦੇ ਨੇ। ਐਸੇ ਭਗਤ ਸਤਿਗੁਰੂ ਅਕਾਲ ਮੂਰਤ ਨਿਰਭਉ ਨਿਰਵੈਰ ਦਇਆ ਦੇ ਖਜ਼ਾਨੇ, ਦਇਆ ਦੇ ਸੋਮੇ, ਦਿਆਲ ਪੁਰਖ ਜੋ ਸੱਚੋ ਸੱਚ ਅਲਾਪਦੇ ਨੇ। ਬ੍ਰਹਮ ਗਿਆਨ ਦਾ ਪੂਰਨ ਤੱਤ ਨਿਚੋੜ, ਬ੍ਰਹਮੰਡ ਦਾ ਜੋ ਖੋਲ ਹੈ, ਪ੍ਰਕਿਰਤੀ ਜੋ ਦਿਸਦਾ ਹੈ ਅਣਦਿਖਦਾ ਹੈ ਤੇ ਬੇਅੰਤ ਪ੍ਰਯੋਗ ਕੀਤੇ ਨੇ ਸਤਿਗੁਰਾਂ ਨੇ। ਚਾਰ ਖਾਣੀ ਜਾਣੀ ਚਾਰ ਖਾਣ ਸੰਸਾਰ ਦੀ ਉਤਪਤੀ ਦੇ ਚਾਰ ਵਸੀਲਿਆਂ ਦੀ ਸੋਝੀ ਕਰਵਾਈ ਹੈ, ਜਿਵੇਂ ਅੰਡਜ, ਜੇਰਜ, ਸੇਤਜ, ਉਤਪਜ ਅਤੇ ਖੋਜ ਵਿਚਾਰ ਕਰਕੇ ਸਮਰੱਥ ਸਤਿਗੁਰੂ ਸਮਝਾ ਰਹੇ ਹਨ ਕਿ ਕਿਸ ਤਰ੍ਹਾਂ ਆਵਾਗਮਨ ਆਵਾਗਮਨ ਛੁੱਟ ਸਕਦਾ ਹੈ ਅਤੇ ਧਰਮ, ਅਰਥ, ਕਾਮ, ਮੋਕਸ਼ ਇਹ ਸਭ ਫਲ ਕਿਸ ਦਿਸ਼ਾ ਵਿੱਚ ਵਸਦੇ ਹਨ। ਜਿਨ੍ਹਾਂ ਨੇ ਜਾਣਿਆ ਦੂਸਰੇ ਨੂੰ ਜਣਾਉਂਦੇ ਨੇ। ਕਿਵੇਂ ਸਤਿਗੁਰੂ Kabir ਦਾ ਫਰਮਾਨ ਹੈ, Kabir ਰਾਮ ਕਹਿਣ ਮੇ ਭੇਦ ਹੈ, ਤਾਵੇਂ ਏਕ ਵਿਚਾਰ, ਸੋਈ ਰਾਮ ਸਭ ਕਹੈ ਸੋਈ ਕੁਤਕਹਾਰ। Kabir ਰਾਮੇ ਰਾਮ ਕੋ ਕਹਿਬੇ ਮੇ ਕਹਿਬੇ ਮਾਹੇ ਵਿਵੇਕ, ਏਕ ਅਨੇਕੇ ਮਿਲ ਗਿਆ ਏਕ ਸਮਾਨਾ ਏਕ। ਪਾਣੀ ਤੋਂ ਲਹਿਰਾਂ ਉੱਠਦੀਆਂ ਹਨ, ਪਾਣੀ ਦੇ ਮਿਲਣ ਤੋਂ ਪਾਣੀ ਦੀ ਹਸਤੀ ਹੈ। ਇਹ ਸਿਰਫ ਆਖਣ ਤੇ ਸੁਣਨ ਨੂੰ ਵੱਖੋ ਵੱਖ ਹਨ, ਇਹ ਸਿਰਫ ਕਹਿਣ ਮਾਤਰ ਗੱਲ ਹੈ ਕਿ ਪਾਣੀ ਤੇ ਇਹ ਲਹਿਰਾਂ ਹਨ। ਤੇ ਸਤਿਗੁਰੂ Namdev ਜੀ ਫਰਮਾਉਂਦੇ ਹਨ, ਜਲ ਤੇ ਤਰੰਗ ਤਰੰਗ ਤੇ ਹੈ, ਜਲ ਕਹਿਣ ਸੁਣਨ ਕੋ ਦੂਜਾ। ਪਾਣੀ ਮੇ ਮੁਖ ਏਕ ਜੈਸਾ, ਨਾਮੇ ਕੋ ਸੁਆਮੀ ਬੀਠਲ ਐਸਾ। ਸਤਿਗੁਰੂ ਇਸ ਤਰ੍ਹਾਂ ਬਿਆਨ ਕਰਦੇ ਹਨ ਅਕਥ ਦੀ ਕਥਾ। ਤੇ ਸਤਿਗੁਰੂ Ruvdas ਜੀ ਵੀ ਇਹੀ ਫਰਮਾਉਂਦੇ ਨੇ, ਇੱਕ ਸੁਰ ਵਿੱਚ ਬੋਲਦੇ ਨੇ ਸਤਿਗੁਰੂ ਤੋਹੀ ਮੋਹੀ ਮੋਹੀ ਤੋਹੀ ਅੰਤਰ ਕੈਸਾ, ਕੰਟਕ ਕਟਕ ਜਲ ਤਰੰਗ ਜੈਸਾ। ਜਿਨ੍ਹਾਂ ਨੇ ਇਹ ਜਾਣਿਆ ਜਣਾਇਆ, ਦਾਸ Kabir ਚੜ੍ਹਿਓ ਗੜ ਉੱਪਰ, ਰਾਜ ਲਿਓ ਅਬਿਨਾਸੀ। ਅਬਿਨਾਸੀ ਰਾਜ ਦੇ ਕਰਤਾ ਧਰਤਾ ਪਾਤਸ਼ਾਹ ਬੇਗਮਪੁਰ ਦੇ ਪਹਿਲਪੁਰੀਏ ਅਗੰਮਪੁਰੀਏ। ਸਤਿਗੁਰਾਂ ਦਾ ਫਰਮਾਨ ਹੈ, Beygum Pura ਸ਼ਹਿਰ ਕੋ ਨਾਉ, ਦੁੱਖ ਅੰਦੋਹ ਨਹੀਂ ਤਹ ਤਾਉ। ਸਤਿਗੁਰੂ Kabir ਜੀ ਫਰਮਾਉਂਦੇ ਹਨ, ਅਬ ਤੋ ਜਾਏ ਚੜੇ ਸਿੰਘਾਸਨ ਮਿਲੇ ਹੈ ਸਾਰੰਗ ਪਾਣੀ, ਰਾਮ ਕਬੀਰਾ ਏਕ ਪਹੈ ਕੋਈ ਨ ਸਕੇ ਪਛਾਣੀ।
ਮਹਾਨ ਉੱਤਮ ਸਿਧਾਂਤ ਸਿਰਜਦੇ, ਅਕੱਥ ਦੀ ਕਥਾ ਕਰਦੇ ਤੇ ਕਰਮ ਕਾਂਡ ਦੇ ਵਿਸ਼ਵਾਸ ਤੋਂ ਵਰਜ ਰਹੇ ਹਨ। ਪਖੰਡ ਤੇ ਕਰਾਰੀ ਚੋਟ ਕਰਦੇ ਨੇ ਸਤਿਗੁਰੂ, ਡੀ ਪ੍ਰੋਗਰਾਮ ਕਰਦੇ ਹੋਏ ਰੀਪ੍ਰੋਗਰਾਮ ਕਰਦੇ ਹਨ ਸਾਨੂੰ ਜਗਿਆਸੂਆਂ ਨੂੰ, ਕਿਉਂਕਿ ਝੂਠੀਆਂ ਬੁੱਧੀਆਂ ਤਾਂ ਚੌਪਾਸੇ ਦਿਖਾਈ ਪੈ ਰਹੀਆਂ ਹਨ, ਉਹਨਾਂ ਦੀ ਗੱਲ ਹੀ ਨਾ ਕਰੋ। ਸਿੱਧ ਸਾਧਕ ਬਹੁਤ ਨੇ, ਸਤਿਗੁਰੂ ਲੱਭਣਾ ਬਹੁਤ ਮੁਸ਼ਕਲ ਹੈ। ਸਤਿਗੁਰੂ ਮਿਲ ਜਾਏ ਤੁਸੀਂ ਸੁਭਾਗੇ। ਅਸਾਂ ਗੁੰਗਿਆਂ ਲਈ ਸੱਚ ਦੀ ਆਵਾਜ਼ ਬਣਦੇ ਨੇ, ਬੁਲੰਦ ਕਰਦੇ ਨੇ ਸਤਿਗੁਰੂ ਸੱਚ। ਜੋ ਝੁਕੇਗਾ ਸਤਿਗੁਰਾਂ ਦੇ ਚਰਨਾਂ ਵਿੱਚ, ਉਸ ਲਈ ਸੱਚ ਦੇ ਦੁਆਰ ਖੋਲ ਖੁੱਲਣ ਲੱਗਦੇ ਹਨ। ਝੁਕੇ ਬਿਨਾਂ ਇਹ ਦੁਆਰ ਨਹੀਂ ਖੁੱਲ ਸਕਦੇ, ਯਾਦ ਰੱਖਣਾ। ਇੱਕ ਸਤਿਗੁਰੂ ਅਨੇਕਾਂ ਦੇ ਲਈ ਦੁਆਰ ਬਣ ਜਾਂਦਾ ਹੈ। ਸਤਿਗੁਰੂ ਸ਼ੁੱਧ ਪ੍ਰਕਾਸ਼ ਹੈ, ਜਿਸ ਤੇ ਜਿਸ ਉੱਤੇ ਕੋਈ ਹਨੇਰ ਦੀ ਸੀਮਾ ਨਹੀਂ। ਸਤਿਗੁਰੂ ਵਿੱਚ ਸਮੇਂ ਦੇ ਫਰਕ ਮਿਟ ਜਾਂਦੇ ਹਨ। ਜੋ ਪਹਿਲਾਂ ਹੋਏ, ਜੋ ਸਤਿਗੁਰਾਂ ਦੇ ਸਮੇਂ ਨੇ, ਜੋ ਪਹਿਲਾਂ ਹੋਏ, ਜੋ ਸਤਿਗੁਰਾਂ ਦੇ ਸਮੇਂ ਨੇ, ਜਿਸ ਨੇ ਇੱਕ ਸਤਿਗੁਰੂ ਨੂੰ ਪਛਾਣ ਲਿਆ, ਉਸਨੇ ਸਾਰੇ ਸਤਿਗੁਰੂ ਨੂੰ ਪਛਾਣ ਲਿਆ। ਪਰ ਉਹਨਾਂ ਦਾ ਭਾਵ ਅਨੇਕ ਨਹੀਂ ਹਨ ਅਤੀਤ ਤੇ ਵਰਤਮਾਨ ਦੇ। ਸਤਿਗੁਰਾਂ ਦਾ ਸੰਦੇਸ਼ ਇੱਕੋ ਹੈ, ਉਪਦੇਸ਼ ਇੱਕੋ ਹੈ, ਉਦੇਸ਼ ਇੱਕੋ ਹੈ, ਆਦੇਸ਼ ਇੱਕੋ ਹੈ। ਸਤਿਗੁਰਾਂ ਦੇ ਨਾਮ ਹੀ ਜੁਦਾ ਹਨ। ਕਹਿਣ ਸੁਣਨ ਨੂੰ ਭਾਵੇਂ ਵੱਖ-ਵੱਖ ਨੇ, ਕਹਿਣ ਸੁਣਨ ਨੂੰ ਦੋ ਤਿੰਨ ਨੇ, ਪਰ ਸਭ ਦਾ ਪਰ ਸਭ ਇੱਕੋ ਸੁਰ ਵਿੱਚ ਨੂਰੀ ਇਲਾਹੀ ਅੰਮ੍ਰਿਤਮਈ ਮਹਾਰਸਨੀ ਬਾਣੀ ਰਚਦੇ ਨੇ, ਬੋਲਦੇ ਨੇ। ਹੋਰ ਬਹੁਤ ਨੇ ਸਿੱਧ ਸਾਧਕ ਪੀਰ ਸ਼ੇਖ, ਉਹਨਾਂ ਪਾਸ ਇਹ ਸੱਚ ਬਿਲਕੁਲ ਨਹੀਂ ਹੈ। ਸਤਿਗੁਰੂ ਵੱਡੀ ਕਿਸ਼ਤੀ ਹੈ ਜਿਸ ਵਿੱਚ ਅਣਗਿਣਤ ਜਗਿਆਸੂ ਭਰ ਭਵ ਸਾਗਰ ਤੋਂ ਪਾਰ ਲੰਘ ਜਾਂਦੇ ਹਨ, ਲੰਘ ਗਏ ਹਨ। ਸੰਸਾਰ ਦਰਿਆ ਸੰਸਾਰ ਦਰਿਆ ਦੇ ਪੱਤਣ ਤੇ ਖਲੋਤਾ ਸਤਿਗੁਰੂ ਮਲਾਹ ਜੀਵ ਰਾਹੀਆਂ ਨੂੰ ਪੁਕਾਰ ਕੇ ਕਹਿ ਰਿਹਾ ਹੈ ਕਿ ਪ੍ਰਭੂ ਨਾਮ ਦੇ ਜਹਾਜ਼ ਵਿੱਚ ਚੜੋ, ਦੌੜ ਕੇ ਮਾਰ ਕੇ ਦੌੜ ਛਾਲ ਮਾਰ ਕੇ ਪਾਰ ਲੰਘ ਜਾਵੋ। ਸਤਿਗੁਰ ਦੇ ਜਹਾਜ਼ ਵਿੱਚ ਚੜ੍ਹ ਕੇ ਸੰਸਾਰ ਦਰਿਆ ਦਰਿਆ ਤੇ ਪਾਰ ਅੱਪੜੇ ਹੋਏ ਅਨੇਕਾਂ ਪ੍ਰਾਣੀ ਮੈਂ ਆਪ ਵੇਖੇ ਹਨ। ਪੱਤਨ ਕੂਕੇ ਪਾਤਨੀ ਬੰਝੋ ਤੁਕ ਲਾੜ, ਪਾਰ ਪਵੰਦਰੇ ਡਿਠ ਮੈਂ ਸਤਿਗੁਰ ਬੋਹਤ ਚੜ। ਆਪਣੇ ਸਤਿਗੁਰ ਦੀ ਵਡਿਆਈ ਨਾਨਕ ਜੀ ਕਹਿੰਦੇ ਨੇ ਕਿ ਮੈਂ ਆਪਣੇ ਅੱਖੀਂ ਲੱਖਾਂ ਲੋਕ ਪਾਰ ਸਮੁੰਦਰ ਤੋਂ ਦੇਖੇ ਹਨ, ਗਏ ਸੰਸਾਰ ਸਮੁੰਦਰ। ਨਾਨਕ ਮਹੱਲਾ ਪਹਿਲਾ ਜੀ ਆਪਣੇ ਸਤਿਗੁਰ ਦੀ ਸੋਝੀ ਕਰਵਾਉਂਦੇ ਨੇ। ਇਕਾਗਰਤਾ, ਤਨ ਮਨ ਤਨ ਤਨ ਮਨ ਮਤ ਪਤ ਸਾਸ ਗ੍ਰਾਸ ਸ਼ਬਦ ਸੁਰਤ ਲਿਵ ਸਮਾਈ, ਪੰਜ ਤਤ ਪੰਜ ਪੱਚੀ ਦਾ ਗਿਆਨ ਵਿਗਿਆਨ, ਮਾਨ ਸਰੋਵਰ ਦੀ ਸੋਝੀ ਕਰਵਾਉਣ ਵਾਲੇ, ਸੁਨ ਸਰੋਵਰ ਦੀ ਪਹਿਚਾਨ ਦੇਣ ਵਾਲੇ, ਦਸ ਦਵਾਰ ਦੇ ਜਾਣ ਕੀਰ, ਚਾਰ ਪਦਾਰਥ, ਨੌ ਨਿਧੀਆਂ, ਅਠਾਰਾਂ ਸਿੱਧੀਆਂ, ਚੌਥਾ ਪਦ ਮੁਕਤ ਖਲਾਸ। ਸਤਿਗੁਰੂ ਆਪ ਖਲਾਸ ਨੇ, ਦੂਸਰੇ ਨੂੰ ਵੀ ਖਲਾਸ ਕਰਦੇ ਨੇ। ਕਹਿ ਰਵਿਦਾਸ ਖਲਾਸ ਚਮਾਰਾ, ਨਿਰਵਾਣ ਪਦ ਤ੍ਰਿਕੁਟੀ ਸੁਨ ਗੁਫਾ ਹਾਕਮ, ਹੁਕਮ ਦੀ ਤਲੀਮ ਤਲੀਮ ਦੇਣ ਵਾਲੇ, ਸਮਝਾਉਣ ਵਾਲੇ ਹਾਕਮ, ਹੁਕਮ ਕੀ ਹੈ ਇਸ ਦੀ ਜਾਂਚ ਕਰਵਾਉਣ ਵਾਲੇ ਪ੍ਰਗਟ ਹੋਏ ਪ੍ਰਮਾਤਮਾ ਹਨ, ਜੋ ਕਦੇ ਵਾਧਾ ਘਟਦਾ ਨਹੀਂ, ਸਦਾ ਇੱਕੋ ਜਿਹਾ ਰਹਿੰਦਾ ਹੈ। ਉਸਦਾ ਕੋਈ ਖਾਸ ਕੁਲ ਨਹੀਂ ਹੈ, ਕੋਈ ਜਾਤ ਨਹੀਂ ਹੈ, ਉਹ ਨਿਰੰਜਣ ਹੈ। ਪ੍ਰਮਾਤਮਾ ਜਲ ਧਰਤੀ ਹੈ ਅਥਾ ਆਪ ਹੀ ਆਪ ਵਿਆਪਕ ਹੈ। ਕਿਸੇ ਜਾਤ ਮਜ਼ਹਬ ਦੇ ਭੁਲੇਖੇ ਵਿੱਚ ਪੈ ਕੇ ਕਿਸੇ ਨੂੰ ਚੰਗਾ ਮੰਦਾ ਨਾ ਸਮਝੋ।
ਅਕਲ ਪੁਰਖ ਅਚਲਤ ਅਪਾਇਆ, ਘਟ ਘਟ ਅੰਤਰ ਬ੍ਰਹਮ ਲੁਕਾਇਆ, ਜੀ ਕੀ ਜੋਤ ਨ ਜਾਣੈ ਕੋਈ, ਤੈ ਮੈਂ ਕੀਆ ਸੋ ਮਾਲੂਮ ਹੋਈ। ਪ੍ਰਣਵਤ Namdev ਇਹ ਜੀਉ ਚਿਤਵੇ ਸੋ ਲਹੈ, ਅਮਰ ਹੋਏ ਸੋ ਆਕੁਲ ਰਹੇ, ਅਮਰ ਹੋਏ ਸਦ ਆਕੁਲ ਰਹੇ। ਆਪਣੇ ਹੀ ਨਾਮ ਦਾ ਸਿਮਰਨ ਵੀ ਤੁਹਾਨੂੰ ਪਰਮਾਤਮਾ ਤੱਕ ਪਹੁੰਚਾ ਦਿੰਦਾ ਹੈ। ਸਵਾਲ ਨਹੀਂ ਕਿ ਸਭ ਨਾਮ ਉਸਦੇ ਹਨ, ਤੁਹਾਡਾ ਨਾਮ ਵੀ ਉਸੇ ਦਾ ਹੈ। ਜਨਮ ਤੋਂ ਤੁਹਾਡਾ ਕੋਈ ਨਾਮ ਨਹੀਂ ਸੀ, ਤੁਸੀਂ ਆਪਣਾ ਹੀ ਨਾਮ ਜੇਕਰ ਦੁਹਰਾਉਂਦੇ ਹੋ ਤਾਂ ਵੀ ਨਤੀਜਾ ਨਹੀਂ ਹੋਇਆ, ਕਿਉਂਕਿ ਅਸਲ ਸਵਾਲ ਬੋਧ।